ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਭਲਵਾਨਾਂ ਵਰਗੇ ਮੁੰਡੇ ਦੀ ਅਜਿਹੇ ਢੰਗ ਦੇ ਨਾਲ ਮੌਤ ਹੋਈ ਹੈ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡੇ ਹੌਲ ਪੈਣਗੇ। ਅੱਗੇ ਵਧਣ ਤੋਂ ਪਹਿਲਾਂ ਇਹ ਦੱਸ ਦਈਏ ਕਿ ਤੁਸੀਂ ਵੀ ਆਪਣੀ ਔਲਾਦ ਨੂੰ ਮਾੜੇ ਯਾਰਾਂ ਦੋਸਤਾਂ ਮਿੱਤਰਾਂ ਤੋਂ ਬਚਾ ਕੇ ਰੱਖੋ, ਕਿਉਂਕਿ ਜੋ ਇਸ ਨੌਜਵਾਨ ਸਤਵਿੰਦਰ ਸਿੰਘ ਹੋਰਾਂ ਦੇ ਨਾਲ ਹੋਇਆ, ਰੱਬ ਨਾ ਕਰੇ ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਨਾ ਹੋ ਜਾਵੇ। ਦਰਅਸਲ ਇਹ ਕਬੱਡੀ ਖਿਡਾਰੀ ਸਤਵਿੰਦਰ ਸਿੰਘ ਹੈ, ਜਿਸ ਨੂੰ ਇਸ ਦੇ ਦੋਸਤ ਘਰੋਂ ਕਿਤੇ ਬਾਹਰ ਲੈ ਗਏ ਤੇ ਫਿਰ ਉੱਥੇ ਲਿਜਾ ਕੇ ਇਸ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਤੋਂ ਬਾਅਦ ਇਸ ਨੌਜਵਾਨ ਦੀ ਮੌਤ ਹੋ ਗਈ ਤੇ ਮਰੇ ਹੋਏ ਮੁੰਡੇ ਨੂੰ ਸ਼ਰਾਬੀ ਕਹਿ ਕੇ ਘਰ ਲੰਮਾ ਪਾ ਗਏ, ਜਿਸ ਦੀ ਮ੍ਰਿਤਕ ਦੇਹ ਨੂੰ ਘਰ ਦੇ ਹੁਣ ਹਸਪਤਾਲ ਲੈ ਕੇ ਪਹੁੰਚੇ ਨੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਸ ਦੇ ਦੋਸਤਾਂ ਨੇ ਇਸ ਨੌਜਵਾਨ ਦੇ ਨਸ਼ੇ ਵਾਲਾ ਟੀਕਾ ਲਗਾ ਦਿੱਤਾ, ਜਿਸ ਦੇ ਚੱਲਦਿਆਂ ਓਵਰਡੋਜ਼ ਹੋਣ ਕਾਰਨ ਨੌਜਵਾਨ ਦੀ ਮੌਤ ਹੋ ਗਈ ਹੈ।
ਡੈਥ ਜੀ ਉਹਨਾਂ ਦੀ ਹੋਈ ਆ ਓਵਰਡੋਜ਼ ਕਰਕੇ, ਬਟ ਉਹ ਡਰੱਗ ਲੈਂਦੇ ਨਹੀਂ ਸੀਗੇ।
ਹੂੰ
ਇਹ ਜਿੱਦਾਂ ਕਹਿ ਦਿੰਦੇ ਆ ਵੀ ਉਹਨਾਂ ਦੇ ਜਿਹੜੇ ਸੀਗੇ ਮੁੰਡੇ ਹੈ ਨਾ, ਉਹਨਾਂ ਨੇ ਕਿਹਾ ਵੀ ਤੂੰ ਇਹ ਕਰਕੇ ਦੇਖ ਹੈ ਨਾ, ਇੱਦਾਂ ਕੁਛ ਉਹਨਾਂ ਨੇ ਟੀਕਾ ਲਾਇਆ, ਉਹਨਾਂ ਨੇ ਫੋਰਸਫੁਲੀ ਕਹਿ ਲਓ ਜਾਂ ਜਿੱਦਾਂ ਹੈ ਨਾ, ਬੰਦੇ ਨੂੰ ਨਹੀਂ ਪਤਾ ਹੁੰਦਾ, ਅਤੇ ਉਹਨਾਂ ਨੇ ਜੇ ਲਾਇਆ ਨਹੀਂ ਸੀਗਾ ਤਾਂ ਫਿਰ ਉਹਨਾਂ ਨੇ ਉਹ ਉੱਥੇ ਹੀ ਉਸ ਕਹਿੰਦੇ ਜਿੱਦਾਂ ਪੜਤਾਲ ਕਰੀ ਆ ਵੀ ਉੱਥੋਂ ਮੌਕੇ 'ਤੇ ਉਹਨਾਂ ਨੇ ਟੀਕਾ ਲਾਇਆ, ਉੱਥੇ ਹੀ ਗਿਰ ਗਏ ਸੀਗੇ ਅਤੇ ਉੱਥੇ ਛੱਡ ਕੇ ਵੀ ਚਲੇ ਗਏ ਸੀਗੇ। ਬਾਅਦ 'ਚ ਦੁਬਾਰਾ ਰਾਤ ਨੂੰ ਫਿਰ ਘਰੇ ਛੱਡ ਕੇ ਗਏ ਆ ਉਹ। ਮਤਲਬ ਉਹਨਾਂ ਨੇ ਕੋਈ ਕੁਛ ਕਿਸੇ ਨੂੰ ਕੁਛ ਦੱਸਿਆ ਨਹੀਂ ਹੈ ਨਾ, ਵੀ ਘਰਦਿਆਂ ਨੂੰ ਨਹੀਂ ਦੱਸਿਆ ਵੀ ਅਸੀਂ ਇਹਨਾਂ ਦੇ ਟੀਕਾ ਲਾ ਤਾ ਆ। ਘਰੇ ਜਦੋਂ ਛੱਡ ਕੇ ਗਏ ਨੇ, ਗੁੰਮਰਾਹ ਕਰਕੇ ਗਏ ਨੇ, ਕਹਿੰਦੇ ਵੀ ਉੱਦਾਂ ਹੀ ਬਸ ਦਾਰੂ ਪੀਤੀ ਆ ਅਤੇ ਘੰਟੇ ਬਾਅਦ ਠੀਕ ਹੋ ਜਾਊਗਾ, ਇੱਦਾਂ ਕਰਕੇ ਘਰੇ ਪਾ ਗਏ ਲੰਮੇ।
ਹਾਂ,
ਬ੍ਰਦਰ ਤੁਹਾਡਾ ਕੀ ਕਰ ਕੰਮ ਕਰਦਾ?
ਪਹਿਲਾਂ ਕਬੱਡੀ ਖੇਡਦੇ ਸੀ ਵਧੀਆ, ਬਹੁਤ ਵਧੀਆ ਪਲੇਅਰ ਸੀਗੇ ਅਤੇ ਹੁਣ ਕਰਤਾਰ ਫੈਕਟਰੀ 'ਚ ਲੱਗੇ ਹੋਏ ਸੀ।
ਹੂੰ। ਅੱਛਾ, ਕਿੰਨੀ ਕੁ ਉਮਰ ਹੈ, ਮੈਰਿਜ ਸੀਗਾ?
ਸੈਂਤੀ ਸਾਲ ਦੀ ਉਮਰ ਸੀ।
ਬੱਚੇ ਵੀ ਨੇ?
ਹਾਂਜੀ, ਦੋ ਬੱਚੇ ਨੇ ਉਹਨਾਂ ਦੇ, ਇੱਕ ਬੇਟਾ ਇੱਕ ਬੇਟੀ।
ਕੀ ਮੰਗ ਕਰਦੇ ਹੋ?
ਕਿੰਨੇ ਕਿੰਨੇ ਸਾਲ?
ਪੰਦਰਾਂ ਸਾਲ ਦਾ ਬੇਟਾ ਜੀ, ਬਾਰਾਂ ਸਾਲ ਦੀ ਬੇਟੀ ਹੈ।
ਮੰਗ ਕੀ ਕਰਦੇ ਹੋ?
ਇਹੀ ਹੈ ਜੀ, ਜਿਨ੍ਹਾਂ ਨੇ ਕਰਾਇਆ ਆ ਜਾਂ ਜਿਨ੍ਹਾਂ ਥਰੂ ਆਇਆ ਹੈ, ਉਹ ਸਾਰਿਆਂ ਦਾ ਉਹਨਾਂ ਦੀ ਗ੍ਰਿਫਤਾਰੀ ਹੋਵੇ ਅਤੇ ਪੁਲਿਸ ਪ੍ਰਸ਼ਾਸਨ ਨੇ ਵੀ ਵਧੀਆ ਨਾਲ ਸਪੋਰਟ ਕਰੀ ਹੈ ਜੀ, ਉਹਨਾਂ ਨਾਲ ਹੀ ਜਿੱਦਾਂ ਸਹਿਯੋਗ ਪੂਰਾ ਦਿੱਤਾ ਜੀ ਉਹਨਾਂ ਨੇ ਸਾਰਾ।
ਪਰਚਾ ਦਰਜ ਹੋ ਗਿਆ?
ਹਾਂਜੀ, ਪਰਚਾ ਦਰਜ ਹੋ ਗਿਆ।
ਉਹ ਬ੍ਰਦਰ ਦਾ ਤੁਹਾਡੇ ਦਾ ਦੋਸਤ ਸੀਗਾ ਜਿਹੜਾ ਮੁੰਡਾ?
ਨਹੀਂ ਜੀ, ਉਹ ਕਰਤਾਰ ਫੈਕਟਰੀ ਜਿੱਥੇ ਮੇਰੇ ਬ੍ਰਦਰ ਕੰਮ ਕਰਦੇ ਸੀ ਨੇ, ਉਹਨਾਂ ਦੇ ਅੰਡਰ ਲੱਗਿਆ ਹੋਇਆ ਸੀ।
ਹੂੰ।
ਥੋੜ੍ਹੇ ਦਿਨਾਂ ਤੋਂ ਹੀ ਜੁਆਇਨਿੰਗ ਕਰੀ ਆ ਉਹ ਮੁੰਡੇ ਨੇ, ਮੈਨੂੰ ਪਤਾ ਲੱਗਾ ਹੁਣ, ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਜੀ।
ਹੂੰ।
ਅਤੇ ਥੋੜ੍ਹੇ ਦਿਨਾਂ ਤੋਂ ਜੁਆਇਨਿੰਗ ਕਰੀ ਆ, ਚਲੋ ਉਹਦੇ ਉਹਦੇ ਨਾਲ ਜੂਨੀਅਰ ਲੱਗਿਆ ਹੋਇਆ ਸੀਗਾ, ਉੱਥੇ ਕੰਮ ਕੁੰਮ ਕਰਦੇ ਜਾਣ ਪਛਾਣ ਹੋਈ ਆ। ਅਤੇ ਉਹਨੂੰ ਸੀਗਾ ਕਬੱਡੀ ਦਾ ਪਲੇਅਰ ਸੀਗਾ, ਬਟ ਡਰਿੰਕ ਕਦੇ ਕਦੇ ਕਰ ਲੈਂਦਾ ਸੀ, ਇੱਦਾਂ ਹੋਰ ਕੋਈ ਡਰੱਗ ਉਹਨੇ ਅਜੇ ਤੱਕ ਕੀਤਾ ਨਹੀਂ ਸੀਗਾ ਜੀ। ਇਹਦਾ ਕੋਈ ਭੋਲਾ ਭੋਲੂ ਪਤਾ ਨਹੀਂ ਇੱਦਾਂ ਭੋਲੂ ਨਾਮ ਹੈ ਇੱਦਾਂ ਕੁਛ।
ਤੁਹਾਡਾ ਬ੍ਰਦਰ ਬਚ ਵੀ ਸਕਦਾ ਸੀ ਜੇ ਮੌਕੇ ਤੇ ਹਸਪਤਾਲ ਲੈ ਕੇ ਜਾਂਦੇ।
ਹਾਂਜੀ, ਦੇ ਦੇਖੋ ਉਹ ਪੰਜ ਵਜੇ ਕੰਮ ਤੋਂ ਆਇਆ, ਠੀਕ ਹੈ ਜੀ, ਸਾਢੇ ਪੰਜ ਵਜੇ ਇਹਨੂੰ ਲੈ ਕੇ ਗਿਆ ਇਹ ਇਹ ਜਿਹੜਾ ਇਹਦਾ ਨਾਮ ਭੋਲੂ ਆ।
ਹੂੰ ਹੂੰ
ਉਸ ਤੋਂ ਬਾਅਦ ਹੁਣ ਇਹ ਨਹੀਂ ਪਤਾ ਇਹਨਾਂ ਨੇ ਕਿੰਨੇ ਵਜੇ ਨਸ਼ਾ ਕਰਾਇਆ ਉਹਨੂੰ ਹੈ ਨਾ।
ਉਸ ਟਾਈਮ ਵੀ ਦੱਸ ਸਕਦਾ ਸੀ ਜੇ ਖੁਦ ਨਹੀਂ ਲੈ ਕੇ ਜਾਣਾ ਸੀ ਹੋਸਪਿਟਲ 'ਚ ਹੈ ਨਾ। ਅਤੇ ਬਾਅਦ 'ਚ ਹੁਣ ਇਹਨੇ ਸਾਰਾ ਕੁਝ ਦੱਸਿਆ ਆ ਵੀ ਉਹਦੇ ਮੂੰਹ 'ਚ ਝੱਗ ਨਿਕਲੀ ਹੈ, ਉੱਥੇ ਗਿਰ ਗਿਆ ਸੀ ਹੈ ਨਾ, ਨਾਲ ਦੀ ਨਾਲ ਲੋਨ ਇੰਜੈਕਟ ਕਰਨ ਤੋਂ ਬਾਅਦ ਜੋ ਵੀ ਜਿੱਦਾਂ ਵੀ ਦਿੱਤਾ ਹੈ ਨਾ, ਅਤੇ ਇਹ ਉੱਥੇ ਛੱਡ ਕੇ ਉਹਨੂੰ ਚੱਲ ਗਏ। ਬਾਅਦ 'ਚ ਰਾਤ ਨੂੰ ਹਨੇਰੇ ਪਏ ਤੋਂ ਵੀ ਸਾਨੂੰ ਕੋਈ ਦੇਖੇ ਨਾ, ਸਾਢੇ ਦਸ ਗਿਆਰਾਂ ਵਜੇ ਉੱਥੋਂ ਚੱਕ ਕੇ ਮੋਟਰਸਾਈਕਲ 'ਤੇ ਘੜੀਸ ਕੇ ਲੈ ਕੇ ਗਏ ਨੇ, ਉਹਦੇ ਪੈਰ ਵੀ ਸੜਕ 'ਤੇ ਘੜੀਸਦੇ ਗਏ ਨੇ, ਠੀਕ ਹੈ। ਅਤੇ ਹਾਂ, ਨੀਚੋਂ ਉਂਗਲਾਂ ਫਰੰਟ ਸਾਈਡ ਤੋਂ ਇੱਦਾਂ ਪੈਰ ਘਿਸਦਾ ਗਿਆ, ਫਰੰਟ ਸਾਈਡ ਤੋਂ ਉਂਗਲੀਆਂ ਵੀ ਛਿੱਲਦੇ ਗਏ। ਉੱਦਾਂ ਹੀ ਘਰੇ ਲਿਜਾ ਕੇ ਘਰਦਿਆਂ ਨੂੰ ਫੜਾਤਾ। ਅਤੇ ਘਰੇ ਸੀ ਉਹਦੇ ਉਹਦੀ ਘਰ ਵਾਲੀ ਸੀ ਸਿਰਫ ਅਤੇ ਦੋ ਬੱਚੇ ਸੀ, ਬੱਚੇ ਛੋਟੇ ਨੇ।
ਦ- ਦੱਸਿਆ ਕੀ ਉਹਨਾਂ ਨੂੰ?
ਉਹਨਾਂ ਨੂੰ ਤਾਂ ਜਾ ਕੇ ਇਹ ਕਿਹਾ, ਕਹਿੰਦੇ ਵੀ ਅਸੀਂ ਆਹ ਸ਼ਰਾਬ ਪੀਤੀ ਆ ਥੋੜ੍ਹੀ ਥੋੜ੍ਹੀ ਉਹ ਵੀ ਮਤਲਬ, ਬਟ ਇਹਨੂੰ ਕਿਸੇ ਕਾਰਨ ਪਤਾ ਨਹੀਂ ਕਿਉਂ ਵੀ ਹਿੱਟ ਕਰ ਗਈ ਸ਼ਰਾਬ, ਇਹਨੂੰ ਜ਼ਿਆਦਾ ਨਸ਼ਾ ਹੋ ਗਿਆ, ਇਹਦੇ ਸਿਰ 'ਚ ਪਾਣੀ ਪਾ ਦਿਓ ਅਤੇ ਅਚਾਰ ਅਚੂਰ ਖਿਲਾ ਦਿਓ, ਇੱਦਾਂ ਕਰਕੇ ਕਹਿੰਦੇ ਠੀਕ ਹੋ ਜਾਊਗਾ। ਇੱਦਾਂ ਘਰਦਿਆਂ ਨੂੰ ਦੱਸਿਆ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਸੀ, ਉਹਨਾਂ ਨੂੰ ਕਿਹੜਾ ਪਤਾ ਸੀਗਾ ਕੀ ਹੁੰਦਾ ਕੀ ਨਹੀਂ। ਅਤੇ ਉਹ ਘਰੇ ਪਾਏ ਰਹੇ ਉਹਨਾਂ ਨੇ, ਬਟ ਰਾਤ ਨੂੰ ਉਹਨਾਂ ਨੇ ਫਿਰ ਫੋਨ ਬਲੋਕ ਕਰਤਾ।
ਬਾਅਦ 'ਚ ਉਹਨਾਂ ਨੂੰ ਫੋਨ ਵੀ ਕੀਤੇ ਨੇ, ਉਹਨਾਂ ਨੇ ਫੋਨ ਬੰਦ ਕਰ ਲਏ।
ਉਹਨਾਂ ਨੂੰ ਪੁੱਛਣ ਲਈ ਫੋਨ ਕਰਿਆ ਵੀ ਦਾਰੂ ਤਾਂ ਨਹੀਂ ਵੀ ਕੁਛ, ਕਿਉਂਕਿ ਦਾਰੂ ਦੀ ਸਮੈਲ ਆਉਂਦੀ ਆ, ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਨੂੰ ਸਭ ਨੂੰ ਪਤਾ। ਉਹਨਾਂ 'ਚ ਕੋਈ ਸਮੈਲ ਨਹੀਂ ਆ ਰਹੀ ਸੀ, ਕੁਛ ਨਹੀਂ ਆ ਰਿਹਾ ਸੀਗਾ। ਅਤੇ ਉਹਨਾਂ ਨੂੰ ਫੋਨ ਕਰਿਆ, ਉਹਨਾਂ ਨੇ ਨੰਬਰ ਹੀ ਬਲੋਕ ਪਾਤੇ ਸਾਰੇ।
ਉਧਰ ਪੁਲਿਸ ਨੇ ਦੋਸਤਾਂ ਅਤੇ ਹੋਰਨਾਂ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਰ ਇਹਨਾਂ ਦੇ ਬ੍ਰਦਰ ਸੀ ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਦੇ, ਜਿਹੜਾ ਮਰਨ ਵਾਲਾ ਬੰਦਾ ਸੀ। ਉਹਨਾਂ ਨੇ ਬਿਆਨ ਲਿਖਾਇਆ ਸੀ ਮੇਰੇ ਭਰਾ ਨੂੰ ਕੋਈ ਸੰਜੀਵ ਕੁਮਾਰ ਉਰਫ ਭੋਲੂ ਨਾਂ ਦਾ ਬੰਦਾ ਜਿਹੜਾ ਹੈਗਾ ਵੀ ਉਹ ਨਾਲ ਲੈ ਕੇ ਗਿਆ ਸੀ ਤੇ ਉਹਨੂੰ ਨਸ਼ਾ ਅਮ, ਖਵਾ ਕੇ ਸਾਡੇ ਘਰੇ ਛੱਡ ਗਿਆ ਤੇ ਵੀ ਨਸ਼ੇ ਖਵਾ ਕੇ ਉਹਨੂੰ ਸਾਡੇ ਘਰੇ ਛੱਡ ਗਿਆ ਸੀ।
ਕਿਹੜਾ ਨਸ਼ਾ?
ਵੀ ਉਦੋਂ ਬਾਅਦ 'ਚ ਸਾਡੇ ਮੁੰਡੇ ਦੀ ਤਬੀਅਤ ਖਰਾਬ ਹੋਈ ਆ ਤੇ ਉਦੋਂ ਬਾਅਦ 'ਚ ਅਸੀਂ ਨੇ ਉਹਨੂੰ ਹਸਪਤਾਲ ਲੈ ਕੇ ਗਏ ਤੇ ਰਸਤੇ 'ਚ ਜਾਂਦੇ ਹੋਏ ਡੈਥ ਹੋ ਗਈ।
ਬੰਦ ਕਰ ਲਾ ਉਹਨੂੰ। ਇਹ ਪ- ਨਸ਼ਾ ਕਾਹਦੇ ਨਾਲ?
ਇੱਕ ਮਿੰਟ ਬੰਦ ਕਰ ਲਓ ਮਾੜਾ। ਅਮ ਨਸ਼ਾ ਟੀਕਾ ਟੂਕਾ ਲਾਇਆ ਕੋਈ ਚਿੱਟੇ ਦਾ।
ਚਿੱਟੇ ਦਾ ਟੀਕਾ।
ਹਾਂ ਜੀ।
ਫਿਰ ਇਸ ਸੰਬੰਧ ਚ ਕੀ ਫਰਦਰ ਕਾਰਵਾਈ ਕੀਤੀ ਗਈ?
ਫ- ਫ- ਅ, ਪਰਚਾ ਦਰਜ ਕੀਤਾ ਜੀ ਤਿੰਨ ਸੌ ਚਾਰ ਦਾ ਹੈ।
ਕਿਸ ਤੇ? ਕਿਸ ਤੋਂ, ਕਿਸ ਦੇ ਖਿਲਾਫ ਕੀਤਾ ਗਿਆ?
ਇਹ ਸੰਜੀਵ ਕੁਮਾਰ ਉਰਫ ਭੋਲੀ ਦੇ ਤੇ ਸੱਤ ਅੱਠ ਬੰਦਿਆਂ ਦੇ ਹੋਰ ਖਿਲਾਫ ਜਿਹੜੇ ਵੇਚਣ ਵਾਲਿਆਂ ਦੇ ਨਾਂ ਦੱਸੇ ਨੇ ਉਹਨਾਂ ਦੇ।
ਉਹ ਉਹਨਾਂ ਦਾ ਕੀ ਰੋਲ ਹੈ? ਕਿੱਥੇ ਦੇ ਸੀ ਉਹ?
ਉਹ ਰੋਟੀ ਇਨਵੈਸਟੀਗੇਸ਼ਨ ਦੱਸ ਦਾਂਗੇ
ਇਹ ਚ ਲੇਡੀਜ਼ ਨੇ ਜ਼ਿਆਦਾ ਸ਼ਾਮਲ ਜਿਹੜੀ ਇੱਕ ਪਰਚਾ ਦਰਜ ਕੀਤਾ?
ਲੇਡੀ ਜਿਵੇਂ ਬੰਦੇ ਵੀ ਨੇ।
ਅੱਛਾ।
ਇਹ ਮੁੱਢਲੀ ਜਾਂਚ 'ਚ ਪਤਾ ਕੀ ਲੱਗਿਆ ਜੀ, ਕਿੱਥੇ ਇਹਨਾਂ ਨੇ ਸੇਵਨ ਕਰਿਆ ਸੀਗਾ ਨਸ਼ੇ ਦਾ?
ਇਹਨਾਂ ਨੇ ਉੱਥੇ ਆਪਣੇ ਅ, ਮੁੱਢਲੀ ਜਾਂਚ 'ਚ ਇਹ ਪਤਾ ਲੱਗਿਆ ਵੀ ਇਹਨੇ ਉੱਥੋਂ ਲੈ ਕੇ ਆਏ ਸੀ ਰੋਟੀ ਛੰਨਾ ਤੋਂ ਤੇ ਆਪਣੇ ਸੇਵਨ ਇਹਨਾਂ ਨੇ ਕੀਤਾ ਮੰਡੀ ਵਿੱਚ, ਅਨਾਜ ਮੰਡੀ ਪਾਸੋਂ।
ਬਸ ਨਾਲ
ਹਾਂਜੀ।
ਤੇ ਨਾਮ ਅ, ਮ੍ਰਿਤਕ ਦਾ ਨਾਮ ਕੀ ਆ?
ਦੇ
ਵਿਆਹ ਹੋਇਆ ਸੀ ਕਿਸ ਤਰ੍ਹਾਂ?
ਅ, ਸਤਵਿੰਦਰ ਸਿੰਘ ਆ ਜੀ ਮ੍ਰਿਤਕ ਦਾ ਨਾਮ, ਵਿਆਹਿਆ ਹੋਇਆ ਸੀ।
ਹੂੰ।
ਹਾਂ, ਨਾਭੇ ਇੱਥੇ ਵਿਆਹਿਆ ਹੋਇਆ ਸੀ ਇਹ।
ਪਰਚਾ ਦਰਜ ਕਰਤਾ ਹੈ, ਗ੍ਰਿਫਤਾਰੀ ਹੋਈ ਹੈ ਕਿਸੇ ਦੀ?
ਅ, ਨਹੀਂ, ਹਜੇ ਕ- ਕ- ਕਰਨੀ ਆ, ਹਜੇ ਪੋਸਟਮਾਰਟਮ ਕਰਾ ਲਈਏ ਫਿਰ।
ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਵਿੱਚ ਬੁਰੀ ਤਰ੍ਹਾਂ ਫਸ ਚੁੱਕੀ ਹੈ, ਪਰ ਸਾਡੀ ਸਰਕਾਰ ਅਤੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਪ੍ਰਸ਼ਾਸਨ ਦੇ ਅਧਿਕਾਰੀ ਸਿਰਫ ਤਨਖਾਹਾਂ ਲੈ ਕੇ ਅਤੇ ਪੱਖਿਆਂ ਦੀ ਹਵਾ ਲੈ ਕੇ ਘਰ ਵਾਪਸ ਪਰਤ ਜਾਂਦੇ ਹਨ, ਪਰ ਨਸ਼ੇ ਵਰਗੀਆਂ ਗੰਭੀਰ ਸਮੱਸਿਆਵਾਂ ਅਤੇ ਹੋਰ ਪਹਾੜ ਵਾਂਗ ਮੂੰਹ ਅੱਡੀ ਖੜੀਆਂ ਨੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।